ਪੰਜਾਬ ਦੇ ਇਸ ਵਾਰ 1 ਜੂਨ ਤੋਂ ਲੈ ਕੇ 18 ਜੁਲਾਈ ਤੱਕ ਆਮ ਨਾਲੋਂ ਘੱਟ ਮੀਂਹ ਪਿਆ। ਹਾਲਾਂਕਿ ਮੌਸਮ ਵਿਭਾਗ ਨੂੰ ਉਮੀਦ ਹੈ ਕਿ 22 ਜੁਲਾਈ ਤੋਂ ਮੌਨਸੂਨ ਇੱਕ ਵਾਰ ਫਿਰ ਤੋਂ ਸਰਗਰਮ ਹੋ ਜਾਵੇਗਾ ਤੇ ਚੰਗੀ ਬਾਰਿਸ਼ ਨਾਲ ਇਸ ਕਮੀ ਨੂੰ ਪੂਰਾ ਕੀਤਾ ਜਾ ਸਕਦਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦੱਸਿਆ ਕਿ ਇਸ ਵਾਰ ਤਾਪਮਾਨ ਆਮ ਨਾਲੋਂ ਵੱਧ ਚੱਲ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਜੇਕਰ 22 ਜੁਲਾਈ ਨੂੰ ਮੌਨਸੂਨ ਮੁੜ ਸਰਗਰਮ ਹੋ ਜਾਵੇਗਾ ਤਾਂ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਮੌਨਸੂਨ ਵਿੱਚ ਹਮੇਸ਼ਾ ਬਦਲਾਅ ਹੁੰਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਉਹਨਾਂ ਨੇ ਦੱਸਿਆ ਕਿ ਮੌਸਮ ਵਿਭਾਗ ਵੱਲੋਂ ਹਿਮਾਚਲ ਪ੍ਰਦੇਸ਼ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ, ਜਦਕਿ ਪੰਜਾਬ ਬਾਰੇ ਅਜਿਹੀ ਕੋਈ ਸੂਚਨਾ ਨਹੀਂ ਹੈ।
ਦੇਖੋ, ਜਿਸ ਤਰ੍ਹਾਂ ਕਿ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੈ, ਉਹ ਥੋੜ੍ਹੀ ਜਿਹੀ ਸਲੋਅ ਹੋਈ ਹੋਈ ਹੈ, ਬਟ ਸਟਿਲ ਫਿਰ ਵੀ ਜਿਹੜੇ ਨਾਰਥ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਹਲੇ ਵੀ ਅੱਛੀ ਬਾਰਿਸ਼ ਦੇਖੀ ਜਾ ਰਹੀ ਹੈ। ਔਰ ਬਾਕੀ ਜਿਹੜਾ ਰੈਸਟ ਆਫ ਦਾ ਪੰਜਾਬ ਆ, ਉਹਦੇ ਵਿੱਚ ਵੀ ਲਾਈਟ ਸ਼ਾਵਰਸ ਜਿਹੜੇ ਨੇ, ਉਹ 17-18 ਨੂੰ ਜਿਹੜੇ ਫੋਰਕਾਸਟ ਸੀਗੀ ਕਿ ਐਕਸਪੈਕਟ ਕੀਤੇ ਜਾ ਰਹੇ ਹੈ। ਔਰ ਉਮੀਦ ਹੈਗੀ ਹੈ ਕਿ ਅੱਜ ਵੀ ਕੁਛ ਥਾਵਾਂ 'ਤੇ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਆ, ਉਹ ਮਿਲੇਗੀ, ਕਿਉਂਕਿ ਜਿਸ ਤਰ੍ਹਾਂ ਕਿ ਨਾਊਕਾਸਟ ਸਾਨੂੰ ਰਿਸੀਵ ਹੋਈ ਹੈ, ਜਿਹੜੀ ਕਿ 3 ਘੰਟੇ ਲਈ ਵੈਲਿਡ ਹੁੰਦੀ ਹੈ, ਉਹਦੇ ਵਿੱਚ ਵੀ ਕਾਫੀ ਏਰੀਆ ਜਿਹੜਾ ਆਪਣਾ ਹੈਗਾ ਆ ਸੈਂਟਰਲ ਪੰਜਾਬ ਦਾ ਜਾਂ ਨਾਰਥ ਪੰਜਾਬ ਦਾ, ਉਹ ਕਵਰ ਹੋ ਰਿਹਾ। ਸੋ ਕੁੱਲ ਮਿਲਾ ਕੇ ਜਿਹੜੀ ਮੌਨਸੂਨ ਹੈ, ਉਹ ਚੱਲ ਤਾਂ ਰਹੀ ਹੈ, ਬਟ ਜਿਹੜੀ ਦੁਬਾਰਾ ਰਿਵਾਈਵ ਹੋਣੀ ਹੈ, ਉਹ 22 ਜੁਲਾਈ ਤੋਂ ਬਾਅਦ ਸਾਨੂੰ ਲੱਗ ਰਿਹਾ ਕਿ ਥੋੜ੍ਹੀ ਅੱਛੀ ਜਿਹੜੀ ਇਹਦੀ ਪ੍ਰੋਗਰੈਸ ਹੋਏਗੀ ਅਤੇ ਜਿਹੜੀ ਅੱਛੀ ਬਾਰਿਸ਼ ਆ, ਪੰਜਾਬ ਦੇ ਵਿੱਚ ਹੋ ਸਕਦੀ ਹੈ।
ਹੁਣ ਤੱਕ ਦੇਖ ਕਿੰਨੀ ਕੁ ਬਰਸਾਤ ਜਿਹੜੀ ਆ ਤੁਸੀਂ ਰਿਕਾਰਡ ਕਰ ਚੁੱਕੇ ਹੋ ਜੁਲਾਈ ਦੇ ਮਹੀਨੇ ਵਿੱਚ?
ਜੁਲਾਈ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਫਸਟ ਵੀਕ ਆਫ ਜੁਲਾਈ ਤਾਂ ਸਾਡੇ ਕੋਲ ਬਹੁਤ ਅੱਛੀ ਬਾਰਿਸ਼ ਰਹੀ ਹੈ। ਸੈਕਿੰਡ ਵੀਕ ਦੇ ਵਿੱਚ ਸਾਡੇ ਕੋਲ ਨਾਰਮਲ ਨਾਲੋਂ ਘੱਟ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਥੋੜ੍ਹਾ ਜਿਹਾ ਸਾਡੇ ਕੋਲ 20 ਤੋਂ 25% ਜਿਹੜਾ ਪੰਜਾਬ ਦੇ ਵਿੱਚ ਉਹ ਡੈਫੀਸਿਟ ਚੱਲ ਰਿਹਾ, ਪਰ ਕੁਛ ਡਿਸਟ੍ਰਿਕਟਸ ਜਿਹੜੇ ਨੇ, ਉਹ ਕਾਫੀ ਅੱਛੇ, ਉਹਨਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜਿਸ ਤਰ੍ਹਾਂ ਕਿ ਸੰਗਰੂਰ ਦਾ ਜ਼ਿਲ੍ਹਾ ਹੈ, ਉੱਥੇ ਕਾਫੀ ਅੱਛੀ ਬਾਰਿਸ਼ ਹੋਈ ਹੈ। ਅਤੇ ਜੇ ਆਪਾਂ ਗੱਲ ਕਰਦੇ ਹੈਗੇ ਹਾਂ ਕਿ ਸਭ ਤੋਂ ਘੱਟ ਬਾਰਿਸ਼ ਹੈ, ਉਹ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਮਤਲਬ ਕੈਟਾਗਰੀ ਦੇ ਵਿੱਚ ਆ ਰਿਹਾ, ਜਿਵੇਂ ਕੋਈ ਡੈਫੀਸਿਟ ਹੈ, ਮੋਰ ਡੈਫੀਸਿਟ ਹੈਗੇ ਹੈ। ਬਟ ਫਿਰ ਵੀ ਹਲੇ ਓਵਰਆਲ ਅਸੀਂ ਮਤਲਬ ਬਹੁਤ ਜ਼ਿਆਦਾ ਮਾੜੀ ਪੋਜੀਸ਼ਨ 'ਚ ਨਹੀਂ ਹੈਗੇ, ਕਾਫੀ ਠੀਕ ਚੱਲ ਰਿਹਾ। ਔਰ ਜਿਸ ਤਰ੍ਹਾਂ ਹੁਣ 22 ਤੋਂ ਰਿਵਾਈਵ ਹੋ ਰਹੀ ਹੈ ਮੌਨਸੂਨ, ਤਾਂ ਲੱਗ ਰਿਹਾ ਕਿ ਜਿਹੜਾ ਡੈਫੀਸਿਟ ਹੈਗਾ 20-25% ਦਾ, ਉਹ ਵੀ ਕਵਰ ਅਪ ਹੋ ਜਾਏਗਾ।
ਕੁਛ ਅਲਰਟ ਤੁਸੀਂ ਕੀਤਾ ਗਿਆ ਹੈਗਾ ਤੁਹਾਡੇ ਵਿਭਾਗ, ਮੌਸਮ ਵਿਭਾਗ ਵੱਲੋਂ
ਹਿਮਾਚਲ ਲਈ ਜ਼ਰੂਰ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਉਹਦੇ ਹਿਮਾਚਲ ਦੇ ਕੁਛ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਪਰ ਪੰਜਾਬ ਦੇ ਵਿੱਚ ਹਾਲੇ ਐਜ਼ it is ਕੋਈ ਸਾਨੂੰ ਵਾਰਨਿੰਗਸ ਇਸ਼ੂ ਨਹੀਂ ਹੋਈਆਂ ਜਾਂ ਕੋਈ ਅਲਰਟ ਨਹੀਂ ਹੈ ਕਿ ਆਪਾਂ ਨੂੰ, ਬਟ ਫਿਰ ਵੀ ਸਾਨੂੰ ਆਪਣਾ ਪੂਰਾ ਮਤਲਬ ਚੌਕਸ ਰਹਿਣ ਦੀ ਲੋੜ ਹੈ, ਕਿਉਂਕਿ ਹਿਮਾਚਲ ਦੇ ਵਿੱਚ ਜੇ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਕੁਛ ਹੱਦ ਤੱਕ ਉਹਦਾ ਇੰਪੈਕਟ ਪੰਜਾਬ 'ਤੇ ਵੀ ਆ ਸਕਦਾ। ਪਰ ਹਾਲੇ ਤੱਕ ਜੇ ਆਪਾਂ ਦੇਖ ਸਕਦੇ ਹਾਂ ਤਾਂ ਹਾਲੇ ਕੋਈ ਇੰਨੇ ਹਾਲਾਤ ਮਤਲਬ ਮਾੜੇ ਨਜ਼ਰ ਨਹੀਂ ਆ ਰਹੇ।
ਕਿਸਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿਵੇਂ ਹੁਣ ਮੌਸਮ ਚੱਲ ਰਿਹਾ ਹੈਗਾ, ਜਿੱਥੇ ਕਿਤੇ ਬਾਰਿਸ਼ ਨਹੀਂ ਹੋ ਰਹੀ, ਕਿਉਂਕਿ ਕਾਫੀ ਜਗ੍ਹਾ 'ਤੇ ਬਾਰਿਸ਼ ਘੱਟ ਹੀ ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਸੋ ਅਗਰ ਕਿਸਾਨ ਵੀਰ ਚਾਹੁੰਦੇ ਹੈ ਕਿ ਕੋਈ ਨੀਡ ਬੇਸਡ ਇਰੀਗੇਸ਼ਨ ਹੈਗੀ ਆ ਤਾਂ ਉਹ ਜ਼ਰੂਰ ਪ੍ਰੋਵਾਈਡ ਕੀਤੀ ਜਾਵੇ। ਅਤੇ ਦੂਸਰਾ ਹੈਗਾ ਕਿ ਜਿਸ ਤਰ੍ਹਾਂ ਕਿ ਹਿਊਮਿਡਿਟੀ ਬਹੁਤ ਵੱਧ ਰਹੀ ਹੈ, ਆਪਾਂ ਨੂੰ ਵੀ ਲੱਗ ਰਿਹਾ ਕਿ ਸਾਡੇ ਕੋਲ ਜਿਵੇਂ ਮਤਲਬ ਨਮੀ ਜਿਹੜੀ ਹਵਾ ਦੇ ਵਿੱਚ ਬਹੁਤ ਜ਼ਿਆਦਾ, ਉਹਦੇ ਨਾਲ ਕੋਈ ਨਵੀਆਂ ਡਿਜ਼ੀਜ਼ਿਸ ਜਾਂ ਨਵੇਂ ਕੋਈ ਇਨਸੈਕਟ ਪੈਸਟ ਦਾ ਅਟੈਕ ਆ ਰਿਹਾ, ਜਾਂ ਜਿਸ ਤਰ੍ਹਾਂ ਕਿ ਚਿੱਟੀ ਮੱਖੀ ਦਾ ਅਟੈਕ ਹੈਗਾ ਹੈ ਨਾ, ਪਿੰਕ ਬੋਲ ਵੋਮ ਹੈ, ਉਹਦਾ ਕਾਟਨ 'ਤੇ ਇਫੈਕਟ ਆ ਰਿਹਾ। ਸੋ ਇਹ ਜਿਹੀਆਂ ਕਈ ਜਗ੍ਹਾ 'ਤੇ ਰਿਪੋਰਟਿੰਗ ਆਈ ਹੈ ਕਿ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆ ਰਹੀਆਂ, ਤਾਂ ਉਹਦੇ ਲਈ ਅਸੀਂ ਕਿਸਾਨ ਵੀਰਾਂ ਨੂੰ ਸਲਾਹ ਦੇਵਾਂਗੇ ਕਿ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਦੇ ਰਹਿਣ। ਲਗਾਤਾਰ ਸਰਵੇਖਣ ਕਰਨ ਦੇ ਨਾਲ ਜੇ ਉਹਨਾਂ ਨੂੰ ਕੁਛ ਥਰੈਸ਼ੋਲਡ ਲੈਵਲ ਤੋਂ ਉੱਪਰ ਨਜ਼ਰ ਆ ਰਹੀ ਹੈ ਕੋਈ ਅਟੈਕ, ਤਾਂ ਫਿਰ ਉਹ ਯੂਨੀਵਰਸਿਟੀ ਨਾਲ ਜ਼ਰੂਰ ਆਪਣਾ ਸੰਪਰਕ ਬਣਾਈ ਰੱਖਣ ਅਤੇ ਮਾਹਿਰਾਂ ਦੀ ਸਲਾਹ ਲੈਣ। ਵੈਸੇ ਜੇ ਆਪਾਂ ਦੇਖਦੇ ਹਾਂ ਤਾਂ ਟੈਂਪਰੇਚਰਸ ਵੀ ਜਿਹੜੇ ਨੇ ਨੋਰਮਲ ਤੋਂ ਕਾਫੀ ਜ਼ਿਆਦਾ ਚੱਲ ਰਹੇ ਨੇ, ਸੋ ਇਸ ਕਰਕੇ ਸਾਨੂੰ ਵੀ ਕਾਫੀ ਅਨਕੰਫਰਟੇਬਲ ਵੈਦਰ ਜਿਹੜਾ ਉਹ ਲੱਗ ਰਿਹਾ। ਸੋ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਇਸ ਜਿਹੜੀ ਹੁੰਮਸ ਭਰੀ ਗਰਮੀ ਆ ਉਹ ਤੋਂ ਛੁਟਕਾਰਾ ਮਿਲੇਗਾ।